ਬਿਜਲੀ ਮਹਿਕਮਾ, ਬਿਜਲੀ ਮਹਿਕਮਾ, ਬਿਜਲੀ ਮਹਿਕਮਾ।
ਬੀਤੀ ਦੇਰ ਰਾਤ ਅਬੋਹਰ ਦੇ ਸੀਤੋ ਗੁੰਨੂ ਦੇ ਬਿਜਲੀ ਗਰਿੱਡ ਦੇ ਵਿੱਚ ਪਿੰਡ ਬਹਾਦਰ ਖੇੜਾ, ਮਹਣੀ ਖੇੜਾ ਦੇ ਕਿਸਾਨਾਂ ਨੇ ਘੇਰਾ ਪਾ ਲਿਆ ਤੇ ਧਰਨਾ ਲਗਾ ਦਿੱਤਾ। ਕਿਸਾਨਾਂ ਦਾ ਰੋਸ ਸੀ ਕਿ ਸਰਕਾਰ ਦੇ ਵੱਲੋਂ ਖੇਤਾਂ ਦੇ ਲਈ ਅੱਠ ਘੰਟੇ ਬਿਜਲੀ ਸਪਲਾਈ ਨਿਰਵਿਘਨ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਕਿਸਾਨਾਂ ਨੂੰ ਪੂਰੀ ਬਿਜਲੀ ਮੁਹੱਈਆ ਨਹੀਂ ਕਰਵਾਈ ਜਾ ਰਹੀ, ਜਿਸ ਕਾਰਨ ਝੋਨੇ ਦੀ ਫਸਲ ਸਮੇਤ ਹੋਰ ਫਸਲਾਂ ਨੂੰ ਪਾਣੀ ਨਹੀਂ ਮਿਲ ਰਿਹਾ ਤੇ ਕਰੀਬ ਛੇ ਘੰਟੇ ਤੋਂ ਵੀ ਵੱਧ ਦੇ ਸਮੇਂ ਤੱਕ ਕਿਸਾਨ ਗਰਮੀ ਦੇ ਵਿੱਚ ਡਟੇ ਰਹੇ ਨੇ। ਇੱਥੇ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਦੇ ਆਉਣ ਤੇ ਕਿਸਾਨਾਂ ਨੂੰ ਬਿਜਲੀ ਸਪਲਾਈ ਦੇ ਨਿਰਵਿਘਨ ਭਰੋਸਾ ਦੇਣ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਧਰਨਾ ਚੁੱਕਿਆ ਗਿਆ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਨਿਰਵਿਘਨ ਬਿਜਲੀ ਦੀ ਸਪਲਾਈ ਦਿੱਤੀ ਜਾਵੇ ਤਾਂ ਜੋ ਫਸਲਾਂ ਨੂੰ ਪਾਣੀ ਲਗਾਇਆ ਜਾ ਸਕੇ। ਹਾਲਾਂਕਿ ਇੱਥੇ ਅਧਿਕਾਰੀਆਂ ਦੇ ਭਰੋਸੇ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਧਰਨਾ ਚੁੱਕਿਆ ਗਿਆ।
ਮਸਲਾ ਇਹ ਹੈ ਜੀ, ਸਾਡਾ ਜਿਹੜਾ ਬਿਜਲੀ ਦਾ ਟਾਈਮ ਸੀ, ਅੱਜ ਅੱਠ ਘੰਟੇ ਇਹਨਾਂ ਨੇ ਸਾਨੂੰ ਲਾਈਟ ਦੇਣੀ ਸੀ, ਡੇਢ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਜੀ, ਜਿਹੜੀ ਕਿ ਇਹਨਾਂ ਨੇ ਸਾਡੀ ਲਾਈਟ ਛੇ ਵੱਜ ਕੇ ਚਾਲੀ ਮਿੰਟ ਤੇ ਸਾਡੀ ਸਪਲਾਈ ਬੰਦ ਕਰਤੀ।
ਉਦੋਂ ਪਹਿਲਾਂ ਵੀ ਵਿੱਚ ਕੱਟ ਲਾਇਆ।
ਇਹਨਾਂ ਨੇ ਇਹਨਾਂ ਨੇ ਮੈਸੇਜ ਇਹ ਪਾਇਆ ਸਾਨੂੰ ਵੀ ਮੋਟਰਾਂ ਵਾਲੇ ਗਰੁੱਪ ਦੇ ਵਿੱਚ ਵੀ ਪਾਵਰ ਕੱਟ ਆਉਣ ਕਰਕੇ ਜਿਹੜਾ ਪੁਰਾਣਾ ਭਾਈ ਕਿਰਾ ਸੀ ਉਹਨੂੰ ਬੰਦ ਕੀਤਾ ਗਿਆ। ਠੀਕ ਹੈ ਜੀ, ਛੇ ਵੱਜ ਕੇ ਅੜਤਾਲੀ ਮਿੰਟ ਤੇ ਇਹਨਾਂ ਨੇ ਨਵਾਂ ਭਾਈ ਕਿਰਾ ਉਹ ਚਾਲੂ ਕਰਤਾ। ਉਹਦੇ 'ਚ ਮੈਸੇਜ ਪਾਤਾ ਇਹਨਾਂ ਨੇ ਵੀ ਵਾਧੂ ਸਪਲਾਈ ਚਾਲੂ ਕੀਤੀ ਗਈ। ਜੇਕਰ ਉਹਨਾਂ ਨੂੰ ਵਾਧੂ ਸਪਲਾਈ ਮਿਲ ਰਹੀ ਹੈ ਤਾਂ ਸਾਡੀ ਲਾਈਟ ਫਿਰ ਕਿੱਧਰ ਗਈ ਜੀ? ਜਿਹੜੀ ਸਾਡੀ ਸਾਢੇ ਤਿੰਨ ਘੰਟੇ ਲਾਈਟ ਹੈ, ਉਹ ਸਾਨੂੰ ਪਾਵਰ ਕੱਟ ਕਰਕੇ ਕਿਉਂ ਬੰਦ ਕੀਤੀ ਗਈ? ਮਸਲਾ ਮਸਲਾ ਇਹ ਲਗਾਤਾਰ ਹੀ ਚੱਲ ਰਿਹਾ ਜੀ, ਜਦੋਂ ਤੋਂ
ਕਿਦੋਂ ਤੋਂ ਚੱਲ ਰਿਹਾ ਜਿਹੜਾ ਹੈ?
ਜਦੋਂ ਤੋਂ ਝੋਨੇ ਲੱਗੇ ਆ ਜੀ, ਐਂ ਹੀ ਗੱਲ।
ਝੋਨੇ ਲੱਗੇ ਆ ਉਸ ਦਿਨ ਤੋਂ ਹੀ ਇਹ ਮਸਲਾ ਚੱਲ ਰਿਹਾ ਜੀ ਸਾਡਾ।
ਤੇ ਕੀ ਸਮੱਸਿਆ ਕੀ ਹੈ, ਪਰੇਸ਼ਾਨੀ ਫਿਰ ਉਹਦੇ ਨਾਲ ਕੀ ਨੁਕਸਾਨ ਕਿਸ ਤਰ੍ਹਾਂ ਦਾ ਹੈ?
ਪਰੇਸ਼ਾਨੀ ਸਰ ਸਾਡੀ ਪਰੇਸ਼ਾਨੀ ਇਹ ਆ, ਸਾਡੇ ਤਾਂ ਝੋਨੇ ਸਰ ਵਾਹੁਣ ਵਾਲੇ ਹੋਏ ਪਏ ਜੀ। ਅਸੀਂ ਤਾਂ ਸਰ ਸਾਨੂੰ ਸਾਨੂੰ ਇਹ ਬਿਜਲੀ ਕਰਮਚਾਰੀ ਜਿਹੜੇ ਇੱਥੋਂ ਦੇ ਸੀਤੋ ਗ੍ਰੈਡ ਵਾਲੇ ਨੇ, ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਸਾਨੂੰ।
ਕੋਈ ਖਾਦ ਨਹੀਂ ਪਈ ਝੋਨੇ 'ਚ, ਕੋਈ ਰੇਹ ਸਪਰੇ ਨਹੀਂ ਪਈ ਜੀ।
ਤੇ ਧਰਨਾ ਤੁਸੀਂ ਲਾਇਆ, ਫਿਰ ਕਦੋਂ ਤੱਕ ਚੱਲੇਗਾ ਹੁਣ?
ਤੋਂ ਜੋ ਇਹ ਸਾਡਾ ਧਰਨਾ ਜੀ ਓਨਾ ਚਿਰ ਚੱਲੂਗਾ ਜਿੰਨਾ ਚਿਰ ਸਾਡੇ ਕੋਲ ਬਿਜਲੀ ਦੇ ਕਰਮਚਾਰੀ ਆ ਕੇ ਗੱਲ ਨਹੀਂ ਕਰਦੇ। ਅਸੀਂ ਅਸੀਂ ਇਹਨੂੰ ਇਹ ਗੱਲ ਕੀਤੀ ਸੀ ਵੀ ਸਾਨੂੰ ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਮੈਸੇਜ ਆਇਆ ਸਾਨੂੰ ਵਿਖਾ ਦਿਓ।
ਜਦੋਂ ਅਸੀਂ ਜਦੋਂ ਆਪਾਂ ਧਰਨਾ ਲਾਇਆ, ਕਹਿੰਦੇ ਤੁਸੀਂ ਨਾ ਲਾਓ, ਪੂਰੀ ਕਰਦੇ ਸੀ।
ਇਹਦੇ ਕੋਲ ਕੋਈ ਮੈਸੇਜ ਨਹੀਂ ਹੈਗਾ ਸੀ। ਅਸੀਂ ਪਹਿਲਾਂ ਵੀ ਇੱਕ ਧਰਨਾ ਲਾ ਚੁੱਕੇ ਹਾਂ ਜੀ। ਉਦੋਂ ਸਾਡੇ ਨਾਲ ਐਕਸ਼ਨ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਤੁਹਾਡੀ ਜਿਹੜੀ ਸਪਲਾਈ ਹੈ ਲਗਾਤਾਰ ਦੇਵਾਂਗੇ, ਮੇਰੀ ਗੱਲ ਹੋ ਗਈ ਹੈ ਪਟਿਆਲੇ ਤੇ ਤੁਸੀਂ ਧਰਨਾ ਚੱਕ ਦਿਓ।
ਆਪਾਂ ਨੂੰ ਇਹ ਵੀ ਗੱਲ ਕਹੀ ਇਹਨੇ ਵੀ ਪੂਰੀ ਕਰਦੇ ਲੈ, ਧਰਨਾ ਨਾ ਲਾਓ।
ਅਸੀਂ ਉਹਨਾਂ ਦੇ ਵਿਸ਼ਵਾਸ ਤੇ ਧਰਨਾ ਚੱਕ ਦਿੱਤਾ ਸੀਗਾ ਜੀ। ਠੀਕ ਹੈ, ਹੁਣ ਦੁਬਾਰਾ ਸਾਨੂੰ ਲਗਾਤਾਰ ਚਾਰ ਦਿਨ ਲਾਈਟ ਸਹੀ ਦਿੱਤੀ ਹੈ, ਹੁਣ ਫਿਰ ਉਹੀ ਹਾਲ ਚੱਲ ਰਿਹਾ। ਅਸੀਂ ਇਹੀ ਮੰਗ ਕਰਦੇ ਹਾਂ ਬਿਜਲੀ ਦੇ ਵੱਡੇ ਕਰਮਚਾਰੀ ਆ ਕੇ, ਐਕਸ਼ਨ ਸਾਹਿਬ ਜਾਂ ਕੋਈ ਵੀ ਸਾਡੇ ਨਾਲ ਆ ਕੇ ਇੱਥੇ ਗੱਲ ਕਰਨ, ਸਾਨੂੰ ਭਰੋਸਾ ਦੇਣ ਵੀ ਅਸੀਂ ਲਗਾਤਾਰ ਅੱਠ ਘੰਟੇ ਲਾਏ, ਓਨਾ ਚਿਰ ਸਾਡਾ ਧਰਨਾ ਇੱਥੇ ਲੱਗਾ ਰਹੂਗਾ ਜੀ।
ਹੁਣ ਇਹਦੇ ਕੋਲ ਕੀ
ਇਹਦੇ ਇੱਥੇ ਬੈਠੇ ਆ, ਟਾਈਮ ਵੇਖ ਲਓ ਕੀ ਹੋ ਗਿਆ, ਗਿਆਰਾਂ ਵਜੇ ਸਵਾ ਦਸ ਹੋ ਗਏ।
ਰੋਟੀ ਖਾਣੀ ਸਾਰਿਆਂ ਨੇ।
ਸਾਡੇ ਕੋਲ ਬਿਜਲੀ ਮਹਿਕਮੇ ਦਾ ਕੋਈ ਵੀ ਅਜੇ ਤੱਕ ਮੈਂ ਅਫਸਰ ਨਹੀਂ ਇੱਥੇ ਅਪੜਿਆ। ਸੌ ਬੰਦਾ ਪਿੰਡ ਦਾ ਬੈਠਾ ਅਜੇ, ਕੋਈ ਸਾਡੇ ਕੋਲ ਨਹੀਂ ਅਜੇ ਅਪੜਿਆ ਮਹਿਕਮੇ ਦਾ ਬੰਦਾ।
ਕੀ ਲੱਗਦਾ ਹੈ ਫਿਰ, ਸਰਕਾਰ ਕਹਿੰਦੀ ਹੈ ਕਿ ਜਿਹੜੇ ਮੁਲਾਜ਼ਮ ਹੈਗੇ, ਅਧਿਕਾਰੀ ਹੈਗੇ, ਉਹ ਕਹਿੰਦੇ ਲੋਕਾਂ ਦੇ ਘਰਾਂ ਤੱਕ ਪਹੁੰਚਣਗੇ।
ਸਾਨੂੰ ਸਾਡਾ ਮਸਲਾ ਸਿਰਫ ਲਾਈਟ ਦਾ, ਸਾਨੂੰ ਕਿਸੇ ਵੀ ਤਰੀਕੇ ਲਾਈਟ ਮਿਲੇ। ਅਸੀਂ ਤਾਂ ਆਣੇ ਆ ਵੀ ਸਾਡੇ ਕੋਲ ਆ ਛੇ ਵਜੇ ਦੇ ਅਸੀਂ ਭੁੱਖਣ ਭਾਣੇ ਇੱਥੇ ਬੈਠੇ ਆ, ਸਵਾ ਦਸ ਹੋ ਗਏ ਰਾਤ ਦੇ। ਅਸੀਂ ਸਾਨੂੰ ਭਲਾ ਸਾਰੀ ਰਾਤ ਇੱਥੇ ਬਹਿਣਾ ਪਵੇ, ਸਾਡੇ ਤਾਂ ਹਜੇ ਤੱਕ ਕੋਈ ਅਫਸਰ ਸਾਡੇ ਕੋਲ ਇੱਥੇ ਨਹੀਂ ਪਹੁੰਚਿਆ ਸਾਡੀ ਗੱਲ ਸੁਣਨ।
ਕੀ ਹੈ ਫਿਰ, ਕਦੋਂ ਤੱਕ ਚੱਲੇਗਾ? ਆਖਿਰ ਕਿਸਾਨ ਕੋਲੇ ਕੀ ਹੱਲ ਰਹੇਗਾ ਇਹਦਾ? ਜੇ ਬਿਜਲੀ ਨਹੀਂ ਹੋਊਗੀ, ਪਾਣੀ ਨਹੀਂ ਲੱਗੂ, ਫਸਲ ਨਹੀਂ ਹੋਊ।
ਹੱਲ ਹਾਲਤ ਤਾਂ ਸਾਡੇ ਕੋਲੇ ਆਈ ਹੈ, ਫਿਰ ਅਸੀਂ ਝੋਨੇ ਵਾਹ ਦਿਆਂਗੇ ਜੀ ਆਪਦੇ ਅੱਕ ਕੇ, ਕੋਈ ਹੋਰ ਫਸਲ ਬੀਜ ਲਾਂਗੇ ਜਿਹੜੀ ਬਿਨਾਂ ਪਾਣੀ ਤੋਂ ਹੁੰਦੀ ਹੋਵੇ। ਝੋਨਾ ਪਾਣੀ ਦੀ ਫਸਲ ਆ ਜੀ, ਤੇ ਪਾਣੀ ਵਾਸਤੇ ਲਾਈਟ ਚਾਹੀਦੀ ਆ, ਤੇ ਲਾਈਟ ਤੋਂ ਸਾਨੂੰ ਕਰਮਚਾਰੀ ਖਰਾਬ ਕਰ ਰਹੇ ਜੀ। ਸਾਨੂੰ ਤਿੰਨ ਚਾਰ ਘੰਟੇ ਹੋ ਗਏ, ਤਿੰਨ ਚਾਰ ਘੰਟੇ ਹੋ ਗਏ ਸਾਨੂੰ ਇੱਥੇ ਆ ਕੇ ਬੈਠੇ ਨੂੰ।
ਅਸੀਂ ਝੋਨਾ ਲਾਇਆ ਤਾਂ ਸਰਕਾਰ ਨੇ ਅੱਠ ਘੰਟੇ ਸਾਨੂੰ ਦੇਣੀ ਕੀਤੀ ਹੈ
ਕਿਸੇ ਸਾਨੂੰ ਅਫਸਰ ਨੇ ਕਈ ਕੋਈ ਇੱਥੇ ਆਇਆ ਨਹੀਂ, ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ। ਸਾਨੂੰ ਇਹ ਲਗਾਤਾਰ ਕਰਮਚਾਰੀ ਖਰਾਬ ਕਰ ਰਿਹਾ ਜੀ। ਸਾਡੀ ਲਾਈਟ ਇਹਨੇ ਤਿੰਨ ਘੰਟੇ ਕੱਟ ਕੇ ਤੇ ਦੂਸਰੇ ਪਾਸੇ ਦੇਤੀ ਜੀ, ਤੇ ਸਾਨੂੰ ਮੈਸੇਜ ਲਿਖ ਕੇ ਗਰੁੱਪ 'ਚ ਪਾਤਾ ਕਿ ਪਾਵਰ ਕੱਟ ਆਉਣ ਕਰਕੇ ਤੁਹਾਡੀ ਸਪਲਾਈ ਬੰਦ ਕੀਤੀ ਜਾਂਦੀ ਹੈ, ਤੇ ਸਾਡੀ ਵੱਟ ਨਾਲ ਵੱਟ ਦੂਜੇ ਗਰੁੱਪ ਦੀਆਂ ਮੋਟਰਾਂ ਚੱਲ ਪਈਆਂ। ਸਾਨੂੰ ਪਤਾ ਲੱਗ ਗਿਆ ਜੀ ਪਾਵਰ ਕੱਟ ਕਹਿੰਦਾ ਤੇ ਸਾਡੇ ਨਾਲ ਬੇਈਮਾਨੀ ਕਰੀ ਜਾਂਦਾ ਸਰਾਸਰ ਜੀ। ਤੇ ਅਸੀਂ ਫਿਰ ਸਾਰੇ ਭੈਣ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਜੀ। ਸਾਡੀ ਅਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ, ਨਾ ਕੋਈ ਅਫਸਰ ਆਇਆ ਉੱਤੇ ਜੀ।
ਕੀ ਮੰਗ ਕਰਦੇ ਹੋ ਹੁਣ ਫਿਰ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ, ਸਾਨੂੰ ਸਾਡੀ ਸਹੀ ਬਣਦੀ ਲਾਈਟ ਦਿੱਤੀ ਜਾਵੇ, ਸਾਡੇ ਹੱਕ ਦੀ ਲਾਈਟ ਸਾਨੂੰ ਅੱਠ ਘੰਟੇ ਪੂਰੀ ਕੀਤੀ ਜਾਵੇ, ਨਾ ਕਿ ਸਾਡੀ ਲਾਈਟ ਕੱਟ ਕੇ ਕਿਸੇ ਹੋਰ ਘਰ ਦੂਜੇ ਨੂੰ, ਸਾਡੀ ਤਿੰਨ ਘੰਟੇ ਕੱਟ ਲਈ, ਦੂਜਿਆਂ ਨੂੰ ਤਿੰਨ ਘੰਟੇ ਫਾਲਤੂ ਦੇਤੀ ਜੀ, ਜਿੰਦਾ ਅਜੇ ਟਾਈਮ ਵੀ ਨਹੀਂ ਹੋਇਆ ਜੀ।
ਜੀ। ਕੋਈ ਸਰਕਾਰ ਨਾਲ ਨਹੀਂ, ਜੇ ਸਰਕਾਰ ਨੇ ਅੱਠ ਘੰਟੇ ਸਾਨੂੰ ਦੇਣੀ ਕੀਤੀ ਤਾਂ ਹੀ ਝੋਨੇ ਲਾਏ ਅਸੀਂ। ਜੇ ਸਰਕਾਰ ਨੇ ਸਾਨੂੰ ਕਹਿੰਦਾ ਲਾਈਟ ਨਹੀਂ ਮਿਲਣੀ, ਅਸੀਂ ਝੋਨੇ ਕਿਉਂ ਲਾਉਣੇ ਸੀ? ਚਾਰ ਚਾਰ ਹਜ਼ਾਰ ਰੁਪਇਆ ਲਵਾਈ ਦਿੱਤੀ ਹੈ ਜੀ, ਖਾਦਾਂ ਪਾ ਚੁੱਕੇ ਆ ਜੀ, ਸਾਡੇ ਝੋਨੇ ਵਾਹੁਣ ਵਾਲੇ ਹੋਏ ਪਏ ਆ ਜੀ। ਇਹ ਪੈਸੇ ਲੈਂਦੇ ਆ ਜੀ, ਇੱਕ ਦੋ ਦਿਨ ਵਹਿਣੇ। ਜੇ ਸਰਕਾਰ ਵੀ ਗੱਲ ਹੁਣ ਸੁਣ ਰਹੀ ਹੈ ਜੀ, ਅਸੀਂ ਸਰਕਾਰ ਦੇ ਵਿਰੋਧੀ ਨਹੀਂ ਗੇ ਜੀ। ਜੇ ਸਰਕਾਰ ਨੇ ਇਹਨਾਂ ਨੂੰ ਨੱਥ ਨਾ ਪਾਈ, ਫਿਰ ਸਰਕਾਰ ਦੇ ਵੀ ਅਸੀਂ ਵਿਰੁੱਧ ਉਤਰਾਂਗੇ।
ਅਸੀਂ ਰੋਡ ਜਾਮ ਕਰਾਂਗੇ ਇਸ ਤੋਂ ਬਾਅਦ।
ਰੋਡ ਜਾਮ।
ਹਾਂਜੀ,
ਸਾਢੇ ਪੰਜ ਵਜੇ ਇਸ ਮੁਲਾਜ਼ਮ ਦੀ ਡਿਊਟੀ ਸਟਾਰਟ ਹੋਈ ਸੀ, ਪੌਣੇ ਛੇ ਵਜੇ ਸਾਡੇ ਬੰਦੇ ਨੇ ਲਾਈਟ ਕੱਟ ਦਿੱਤੀ। ਠੀਕ ਹੈ ਜੀ। ਉਸ ਤੋਂ ਬਾਅਦ ਸੌ ਬੰਦਾ ਆਇਆ ਸਾਡੇ ਪਿੰਡ ਦਾ। ਇਹ ਬੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਹਨੇ ਫੋਨ ਲਾਇਆ ਕੰਨ ਨੂੰ, ਕਦੇ ਕਿਸੇ ਨਾਲ ਗੱਲ ਕਰ ਰਿਹਾ, ਕਦੇ ਕਿਸੇ ਨਾਲ ਗੱਲ ਕਰ ਰਿਹਾ। ਅਗਰ ਇਹਨੂੰ ਕਿਸੇ ਅਫਸਰ ਨੇ ਕਿਹਾ ਹੈ, ਉਹ ਅਫਸਰ ਇੱਥੇ ਆਉਂਦਾ। ਠੀਕ ਹੈ ਜੀ। ਇਹ ਸਾਨੂੰ ਪੂਰੇ ਬੰਦਿਆਂ ਨੂੰ ਬੇਵਕੂਫ ਬਣਾ ਰਿਹਾ, ਜੋ ਕਿ ਬੰਦੇ ਇਸ ਟਾਈਮ ਭੁੱਖੇ ਬੈਠੇ ਆ, ਕਿਸੇ ਨੇ ਰੋਟੀ ਨਹੀਂ ਖਾਧੀ। ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ ਅਸੀਂ ਬੈਠਾਂਗੇ, ਅਸੀਂ ਰੋਡ ਵੀ ਜਾਮ ਕਰਾਂਗੇ। ਅਗਰ ਇਹ ਸਾਡੇ ਬੰਦਿਆਂ ਨੇ ਗੱਲ ਨਾ ਸੁਣੀ, ਅਗਰ ਅਫਸਰ ਨਾ ਆਏ, ਅਸੀਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਅਸੀਂ ਇਹਨਾਂ ਦੇ ਕਹਿਣ ਤੇ ਹੀ ਝੋਨਾ ਲਾਇਆ ਸੀ। ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ ਨੇ? ਇਹਨਾਂ ਕਰਕੇ ਕਰਦੇ ਨੇ, ਹੋਰ ਕਿਸਾਨ ਨੂੰ ਕੁਝ ਨਹੀਂ ਹੁੰਦਾ। ਸਿਰਫ ਇਹਨਾਂ ਨੇ ਪਾਣੀ ਨਹੀਂ ਦਿੱਤਾ। ਇੱਕ ਬੰਦੇ ਦਾ ਤਿੰਨ ਕਿੱਲਿਆਂ ਦਾ ਖਾਲਾ ਹੈ। ਅਗਰ ਇਹ ਬੰਦੇ ਨੇ ਤਿੰਨ ਘੰਟੇ ਪਹਿਲਾਂ ਲਾਈਟ ਕੱਟ ਦਿੱਤੀ, ਉਸ ਤੋਂ ਬਾਅਦ ਲਾਈਟ ਜਾਊਗੀ ਤੇ ਉਹ ਬੰਦੇ ਦਾ ਕੀ ਬਣੂਗਾ? ਮੰਨ ਲਾ ਥੋੜਾ ਜਿਹਾ ਵੀ ਰਹਿ ਗਿਆ, ਕੁਝ ਨਹੀਂ ਹੋ ਸਕਦਾ।
ਇਹ ਨਾਂ ਨਹੀਂ ਲੈ ਰਹੇ ਕਿਹੜੇ ਅਫਸਰ ਦਾ ਫੋਨ ਆਇਆ ਜੀ।
ਔਰ ਉਹ ਬੰਦੇ ਦਾ ਨਾਮ ਨਹੀਂ ਲੈ ਰਿਹਾ ਅਫਸਰ ਦਾ, ਔਰ ਨਾ ਸਾਨੂੰ ਮੈਸੇਜ ਦਿਖਾ ਰਿਹਾ ਬੰਦਾ ਇਹ। ਠੀਕ ਹੈ ਜੀ। ਇਹ ਮੁਲਾਜ਼ਮਾਂ ਨੂੰ, ਮੁਲਾਜ਼ਮ ਆਏ ਨੇ ਦੋ, ਉਹਨਾਂ ਨੂੰ ਇਦਾਂ ਕਹਿ ਰਿਹਾ, ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਨੂੰ ਇਦਾਂ ਬੇਵਕੂਫ ਬਣਾ ਰਿਹਾ। ਔਰ ਪੂਰਾ ਸੌ ਬੰਦਾ, ਨਾਮ ਨਹੀਂ ਦੱਸ ਰਿਹਾ ਬੰਦਾ ਉਹ ਆਪਣਾ, ਨਾਮ ਵੀ ਨਹੀਂ ਦੱਸ ਰਿਹਾ।
ਕੀ ਨਾਮ ਕੀ ਹੈ ਮੁਲਾਜ਼ਮ ਦਾ? ਕਿਹੜਾ ਕੀ ਮੁਲਾਜ਼ਮ ਦਾ ਨਾਮ ਕੀ ਹੈ?
ਹਾਂਜੀ,
ਮੁਲਾਜ਼ਮ ਜਿਹੜਾ ਇੱਥੇ ਗ੍ਰਿਡ 'ਚ ਲੱਗੇ, ਕੀ ਨਾਮ ਹੈ ਉਹਦਾ?
ਮੁਲਾਜ਼ਮ ਦਾ ਨਾਮ ਨਹੀਂ ਦੱਸ ਰਿਹਾ ਆਪਣਾ ਉਹ। ਅਸੀਂ ਨਾਮ ਪੁੱਛਿਆ, ਨਾਮ ਨਹੀਂ ਦੱਸ ਰਿਹਾ ਉਹ। ਕਹਿੰਦਾ ਮੈਨੂੰ ਉੱਪਰੋਂ ਫੋਨ ਆਇਆ। ਸਾਨੂੰ ਪ੍ਰੂਫ ਦਿਖਾ ਦੇ, ਅਸੀਂ ਧਰਨਾ ਛੱਡ ਦਾਂਗੇ, ਆਪਣਾ ਅਫਸਰ ਸੱਦੇ।
ਢਾਈ ਘੰਟੇ ਹੋ ਗਏ ਫੋਨ ਨਹੀਂ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਵਿਪਨ ਕੁਮਾਰ ਐਸਐਸਏ
ਅੱਛਾ, ਤੇ ਇੱਥੇ ਕੀ ਲੱਗੇ ਹੋ ਸੀਤੋ ਗ੍ਰਿਡ 'ਚ?
ਐਸਐਸਏ।
ਅੱਛਾ, ਕੀ ਹੈ ਕੀ ਸਮੱਸਿਆ? ਲੋਕ ਜਿਹੜੇ ਇੱਥੇ ਧਰਨਾ ਲਾ ਕੇ ਬੈਠੇ ਆ।
ਸਮੱਸਿਆ ਸਮੱਸਿਆ ਇਹ ਹੈਗੀ ਹੈ, ਜਿਹੜਾ ਆਪਣੇ ਤਿੰਨ ਗਰੁੱਪਾਂ 'ਚ ਏਪੀ ਸਪਲਾਈ ਚੱਲਦੀ ਹੈ, ਜਿਹੜਾ ਗਰੁੱਪ ਤੇਰਾਂ ਤੀਹ ਤੋਂ ਰਾਤੀ ਇੱਕੀ ਤੀਹ ਤੱਕ ਚੱਲਣਾ ਸੀਗਾ, ਉਹਨੂੰ ਅਠਾਰਾਂ ਪੈਂਤੀ ਤੇ ਕੱਟ ਆ ਗਈ।
ਹੂੰ ਹੂੰ
ਠੀਕ ਹੈ, ਤੇ ਅਠਾਰਾਂ ਵੱਜ ਕੇ ਅਠਤਾਲੀ ਮਿੰਟ ਤੇ ਭਾਈ ਕੇਰਾ ਅਹ, ਨਵਾਂ ਚਲਾਤਾ, ਅਠਾਰਾਂ ਪੈਂਤੀ ਤੇ ਭਾਈ ਕੇਰਾ ਪੁਰਾਣਾ ਬੰਦ ਕਰਾਤਾ। ਹੁਣ ਇਹ ਹੈ ਸਾਨੂੰ ਪੀਸੀ ਹਦਾਇਤਾਂ ਅਨੁਸਾਰ ਚੱਲਣਾ ਪੈਂਦਾ।
ਹੂੰ
ਠੀਕ ਹੈ ਜੀ। ਤੇ ਚਲੋ ਜੀ, ਉਸ ਤੋਂ ਬਾਅਦ ਪਬਲਿਕ ਵੀ ਆ ਗਈ, ਸਾਰਾ ਕੁਝ ਹੋ ਗਿਆ ਤੇ ਪੀਸੀ ਨਾਲ ਗੱਲਬਾਤ ਵੀ ਕੀਤੀ, ਅਫਸਰਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਸੀਗਾ ਜਿਹੜਾ ਅ, ਇਹਨਾਂ ਨੂੰ ਸਪਲਾਈ ਪੂਰੀ ਕਰ ਦਿਓ, ਕੰਪਨਸੇਟ ਕਰ ਦਿਓ। ਅਸੀਂ ਕੰਪਨਸੇਟ ਕਰਨ ਨੂੰ ਤਿਆਰ ਹੈਗੇ ਆ, ਪਰ ਹੁਣ ਪਬਲਿਕ ਕਹਿੰਦੀ ਜਦੋਂ ਤੱਕ ਅਫਸਰ ਕੋਈ ਇੱਧਰ ਨਹੀਂ ਆਂਦਾ, ਗੱਲਬਾਤ ਨਹੀਂ ਕਰਦਾ, ਅਸੀਂ ਉਦੋਂ ਤੱਕ ਨਹੀਂ ਚਲਾਉਂਦੇ।
ਨਹੀਂ, ਪਰ ਉਹ ਕਹਿ- ਕਹਿੰਦੇ ਹੈਗੇ ਕਿ ਪਹਿਲਾਂ ਵੀ ਧਰਨਾ ਲਾਇਆ, ਉਦੋਂ ਫਿਰ ਅ, ਠੀਕ ਚੱਲ ਗਈ ਸੀਗੀ।
ਹਾਂਜੀ, ਨਹੀਂ, ਧਰਨਾ ਲੱਗਿਆ ਸੀ।
ਉਸ ਤੋਂ ਬਾਅਦ ਫਿਰ ਅੱਜ ਜਿਹੜੀ ਸਥਿਤੀ ਜਿਹੜੀ ਉਹੀ ਬਣ ਗਈ।
ਹਾਂਜੀ, ਹੁਣ ਇਹ ਹੈ ਬਸ ਪਹਿਲਾਂ ਧਰਨਾ ਲੱਗਿਆ, ਉਸ ਤੋਂ ਚਲੋ ਕੁਝ
ਅਸੀਂ ਇਹਨਾਂ ਨੂੰ ਸਵਾਲ ਕਰ ਸਕਦੇ
ਇੱਕ ਨਹੀਂ ਨਹੀਂ ਹਾਂਜੀ।
ਉਦੋਂ ਸਪਲਾਈ ਚੱਲਦੀ ਰਹੀ ਹੈ, ਸਹੀ ਚੱਲੀ ਹੈ, ਬਿਲਕੁਲ ਸਹੀ ਚੱਲੀ ਹੈ, ਠੀਕ ਹੈ। ਤੇ ਬਾਰਿਸ਼ ਦਾ ਵੀ ਟਾਈਮ ਸੀ ਉਦੋਂ, ਚਲੋ।
ਨਹੀਂ, ਕਾਰਨ ਕੀ ਮੰਨਦੇ ਹੋ ਜਦੋਂ ਲੋਕ ਜਿਹੜੇ ਧਰਨਾ ਲਾਉਂਦੇ ਉਸ ਤੋਂ ਬਾਅਦ ਠੀਕ ਹੋ ਜਾਂਦੀ ਚੀਜ਼?
ਨਹੀਂ, ਇਹ ਗੱਲ ਇਹ ਹੈ, ਇਹ ਕੀ ਕਰਦੇ ਆ ਜੀ, ਜਦੋਂ ਫਿਰ ਕਿੱਧਰ ਹੋਰ ਕੱਟ ਲਾ ਦਿੰਦੇ ਆ ਹੋਰ ਫੀਡਰਾਂ ਤੇ, ਇਹਨੂੰ ਸਪਲਾਈ ਦੇ ਦਿੰਦੇ ਆ, ਕਿਉਂਕਿ ਆਪਾਂ ਨੂੰ ਹੁਣ ਤੁਹਾਨੂੰ ਪਤਾ ਲੋਡ ਜ਼ਿਆਦਾ ਹੈ।
ਹਾਂ ਹੂੰ ਨਹੀਂ ਲੱਗਦਾ ਕਿ ਫਿਰ ਲੋਕਾਂ ਦਾ ਜਿਹੜਾ ਹੈਗਾ ਜਾਇਜ਼ ਹੈਗਾ ਧਰਨਾ, ਕਿ ਜਦੋਂ ਧਰਨਾ ਲਾਉਣ ਤਾਂ ਉਦੋਂ ਠੀਕ ਹੋ ਜਾਏ ਚੀਜ਼?
ਨਹੀਂ ਲੋ- ਨਹੀਂ, ਧਰਨਾ ਲਾਉਣ ਵੀ ਚਲੋ ਇਹਨਾਂ ਦਾ ਵੀ ਜਾਇਜ਼ ਹੈ, ਇਹ ਵੀ ਆ ਵੀ ਤਾਂ ਸਹੀ ਨੇ, ਪਰ ਪਰੇਸ਼ਾਨ ਜੀ।
ਨਹੀਂ, ਪਰੇਸ਼ਾਨ ਹੈ, ਰਾਤ ਨੂੰ ਉੱਠ ਕੇ ਆਏ ਹੈ ਲੋਕ ਜਿਹੜੇ ਘਰਾਂ 'ਚ ਸੁੱਤੇ ਪਏ, ਇਹ ਇੱਥੇ ਆਏ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਸ ਇਹ ਹੁਣ ਅਫਸਰ ਆ ਰਹੇ ਆ, ਗੱਲਬਾਤ ਹੋ ਗਈ ਅਫਸਰਾਂ ਨਾਲ, ਉਹ ਮੌਕੇ ਤੇ ਆ ਰਹੇ ਆ ਤੇ ਫਿਰ ਕਰਦੇ ਆ ਗੱਲਬਾਤ ਜੋ ਵੀ ਮਸਲਾ ਹੋਵੇ।
ਠੀਕ। ਕੀ ਮਾਮਲਾ ਕੀ ਸੀਗਾ ਜੀ? ਸੀਤੋ ਗ੍ਰਿਡ ਜਿਹੜਾ ਹੈਗਾ ਕਿਸਾਨਾਂ ਵੱਲੋਂ ਜਿਹੜਾ ਘੇਰਿਆ ਗਿਆ ਸੀਗਾ ਤੇ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਜਿਹੜੀ ਬਿਜਲੀ ਜਿਹੜਾ ਹੈਗਾ ਪੂਰੀ ਨਹੀਂ ਮਿਲ ਰਹੀ।
ਪਿੱਛੋਂ ਪਾਵਰ ਕੱਟ ਆਨ ਕਰਕੇ ਉਹ ਉਹ ਇਹਨਾਂ ਨੂੰ ਬਿਜਲੀ ਨਹੀਂ ਪੂਰੀ ਮਿਲੀ।
ਜੀ। ਅੱਛਾ, ਨਹੀਂ ਪਾਵਰ ਕੱਟ ਸੀ ਨਾਲ ਕਹਿ ਰਹੇ ਸੀਗੇ ਬਰਾਬਰ ਤੇ ਜਿਹੜਾ ਦੂਜਾ ਪਿੰਡ ਉਹਦੇ ਉਹਦੀ ਚੱਲ ਰਹੀ ਸੀ, ਉਹ ਵੀ ਉਸੇ ਲਾਈਨ 'ਚ ਹੈ।
ਐਕਚੁਅਲੀ ਐਕਚੁਅਲੀ ਜਿਹੜਾ ਪਾਵਰ ਕੱਟ ਦਾ ਸ਼ਡਿਊਲ ਹੈ, ਇਹ ਸਾਰਾ ਪਟਿਆਲੇ ਤੋਂ ਹੀ ਆਉਂਦਾ ਹੈ, ਜਿਹੜਾ ਕਿ ਮੁਕਤਸਰ ਅਬੋਹਰ ਦੇ ਹੁੰਦੇ ਆ ਇਹਨਾਂ ਨੂੰ ਲੱਗਦਾ ਜੀ।
ਹੂੰ ਇਹ ਪੂਰਾ ਜਿਹੜਾ ਸਰਕਲ ਮੁਕਤਸਰ 'ਚ ਹੈ ਤੇ ਸਰਕਲ ਮੁਕਤਸਰ ਦੇ ਵਿੱਚ ਹੈ, ਦੋਨੇ ਪਿੰਡ ਬਰਾਬਰ ਇੱਕੋ ਨਾਲ ਦੇ, ਤੇ ਫਿਰ ਪਾਵਰ ਕੱਟ ਜਿਹੜਾ ਹੈਗਾ ਉਹਨੂੰ ਆਪਾਂ ਅਲੱਗ ਕਿਵੇਂ ਕਹਿ ਸਕਦੇ ਹਾਂ?
ਹਾਂਜੀ, ਮੁਕਤਸਰ ਸਰਕਲ। ਹਾਂ, ਬਿਲਕੁਲ। ਨਹੀਂ ਨਹੀਂ, ਪਾਵਰ ਗਰੁੱਪ ਐ ਹੈਗਾ ਨਾ ਜੀ, ਜਿੰਨੀ ਅਹ, ਇਹਨਾਂ ਨੂੰ ਨਾ ਅਹ, ਜਿੰਨੇ ਜਿੰਨੇ ਏਪੀ ਫੀਡਰ ਨੇ ਨਾ ਜੀ, ਉਹਨਾਂ ਨੂੰ ਅਹ, ਵੰਡਿਆ ਜਾਂਦਾ ਹੈ ਪਾਵਰ ਅਵੇਲੇਬਿਲਟੀ ਦੇ ਹਿਸਾਬ ਨਾਲ।
ਹੂੰ ਹੂੰ ਤੇ ਕੀ ਹੈ, ਕਾਫੀ ਦੇ ਦੋਸ਼ ਵੀ ਲੱਗੇ ਕਿ ਜਿਹੜੇ ਇੱਥੇ ਮੁਲਾਜ਼ਮ ਹੈ ਉਹ ਪੈਸੇ ਲੈ ਕੇ ਜਿਹੜਾ ਹੈਗਾ ਕੱਟ।
ਨਹੀਂ, ਇਹੋ ਜੀ ਗੱਲ ਨਹੀਂ ਹੈਗੀ। ਫਿਰ ਵੀ ਮੈਂ ਦਿਨੇ ਆ ਕੇ ਇਹਦੀ ਤਹਿਕੀਕਾਤ ਕਰਾਂਗਾ ਜੀ।
ਹੂੰ ਤੇ ਹੁਣ ਕਿਵੇਂ
ਜੇ ਹੋਏਗਾ ਹੋਏਗਾ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਕੱਟ ਦੇ ਬਾਵਜੂਦ ਜਿਹੜਾ ਕੱਟ ਦੇ ਬਾਵਜੂਦ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਧਰਨਾ ਲਗਾਇਆ ਤਾਂ ਅਸੀਂ ਬਿਜਲੀ ਚਾਲੂ ਕਰ ਦਿੰਦੇ ਹਾਂ, ਤੇ ਜੇਕਰ ਪਾਵਰ ਕੱਟ ਸੀਗਾ ਤਾਂ ਫਿਰ ਚਾਲੂ ਕਿਵੇਂ ਹੋ ਜਾਂਦੀ?
ਉਹ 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 ਕੀ ਹੋਇਆ, ਜਦੋਂ ਇੱਥੇ ਪ੍ਰੋਬਲਮ ਆਈ ਤੇ ਐਕਸੀਨ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਐਕਸੀਨ ਸਾਹਿਬ ਨੇ ਨੋਟ ਬਣਾ ਕੇ ਪਾਵਰ ਕੰਟਰੋਲਰ ਨੂੰ ਭੇਜਿਆ। ਪਾਵਰ ਕੰਟਰੋਲਰ ਨੇ ਇੱਥੋਂ ਵਾਸਤੇ ਪਰਮਿਸ਼ਨ ਦਿੱਤੀ, ਉਹਦੇ ਕਰਕੇ ਸਪਲਾਈ ਚੱਲੀ।
ਹਾਂਜੀ।
ਵੀ ਲੋਕਾਂ ਨੂੰ ਅੱਠ ਘੰਟੇ ਸਪਲਾਈ ਨਹੀਂ ਮਿਲ ਰਹੀ, ਉਹਦੇ ਕਰਕੇ ਉਹਨਾਂ ਨੇ ਐਡੀਸ਼ਨਲ ਸਪਲਾਈ ਦੇ ਦਿੱਤੀ।
ਕੀ ਹੁਣ ਕੀ ਭਰੋਸਾ ਕੀ ਦਿੱਤਾ ਕਿਸਾਨਾਂ ਨੂੰ?
ਕਿਸਾਨਾਂ ਨੂੰ ਭਰੋਸਾ ਤੇ ਜਿਹੜੀ ਇਹਨਾਂ ਦੀ ਸਪਲਾਈ ਘੱਟ ਹੈਗੀ, ਉਹ ਪੂਰੀ ਹੋ ਜਾਏਗੀ, ਸਵੇਰੇ ਕਰ ਦਾਂਗੇ।
ਅੱਗੇ ਤੋਂ ਪਹਿਲਾਂ ਵੀ ਇਹ ਮਾਮਲੇ ਹੋਏ ਆ, ਕਹਿੰਦੇ ਧਰਨਾ ਲਗਾਈਦਾ ਤਾਂ ਠੀਕ ਹੋ ਜਾਂਦਾ ਦੋ ਚਾਰ ਦਿਨ।
ਉਹ ਐਕਚੁਅਲੀ ਬਿਜਲੀ ਬੋਰਡ ਬਹੁਤ ਵਧੀਆ ਸਪਲਾਈ ਦਿੰਦਾ ਰਿਹਾ ਜੀ, ਅਠਾਰਾਂ ਤੋਂ ਵੀਹ ਘੰਟੇ ਵੀ ਸਪਲਾਈ ਦਿੰਦਾ ਰਿਹਾ।
ਹੂੰ
ਮੀਨ ਟਾਈਮ 'ਚ ਪਾਵਰ ਦੀ ਸ਼ਾਰਟੇਜ ਆਨ ਕਰਕੇ ਇਹੋ ਜਿਹੀਆਂ ਪ੍ਰੋਬਲਮਸ ਟੈਂਪਰੇਰੀ ਫੇਸ ਆਂਦਾ, ਉਹ ਜਲਦੀ ਸੈਟ ਰਾਈਟ ਹੋ ਜਾਏਗਾ ਜੀ। ਫਿਰ ਵੀ ਇੱਥੋਂ ਵਾਸਤੇ ਅਹ, ਮਤਲਬ ਕਿ ਜਿਹੜੀਆਂ ਦਿੱਕਤਾਂ ਆਈਆਂ ਨੇ, ਇਹ ਅਸੀਂ ਉੱਪਰ ਮੈਨੇਜਮੈਂਟ ਦੇ ਧਿਆਨ 'ਚ ਲਿਆ ਦਿਆਂਗੇ।
ਹੂੰ ਕੀ ਸ਼ੁਭ ਨਾਮ ਤੁਹਾਡਾ ਕੀ ਹੈ ਜੀ? ਤੁਸੀਂ ਐਜ਼ ਅ ਡੈਜ਼ਿਗਨੇਸ਼ਨ ਕੀ ਹੈ?
ਮੈਂ ਮੈਂ ਹਾਂ, ਏ ਡਬਲਯੂ ਜੀ।
ਅੱਛਾ, ਕੀ ਸ਼ੁਭ ਨਾਮ ਹੈ?
ਅ, ਰਜੇਸ਼ ਕੁਮਾਰ।
ਠੀਕ ਹੈ।